ਸਸ਼ੀਕਾਲਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੀ ਸਰਹੱਦ ਦੇ ਉੱਪਰ ਐਂਟੀ ਡਰੋਨ ਸਿਸਟਮ ਲਗਾ ਦਿੱਤਾ ਗਿਆ ਜੀ ਹਾਂ ਪੰਜਾਬ ਸਰਕਾਰ ਨੇ 51 ਕਰੋੜ ਤੋਂ ਵੀ ਵੱਧ ਅਮਾਉਂਟ ਖਰਚ ਕੇ ਨੋ ਡਰੋਨ ਸਿਸਟਮ ਨੇ ਜਿਹੜੇ ਉਹ ਖਰੀਦੇ ਨੇ ਤੇ ਇਹਨਾਂ ਨੋ ਡਰੋਨ ਸਿਸਟਮਾਂ ਦੇ ਵਿੱਚੋਂ ਤਿੰਨ ਡਰੋਨ ਸਿਸਟਮ ਲਾਂਚ ਕਰ ਦਿੱਤੇ ਗਏ ਨੇ ਜੋ ਕਿ ਤਰਨਤਾਰਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੁਪਰੀਮੋ ਅਰਵਿੰਦ ਕੇਜਵਲ ਹੁਣਾ ਦੇ ਵੱਲੋਂ ਲਾਂਚ ਕੀਤੇ ਗਏ ਨੇ ਤੇ ਇਸ ਮੌਕੇ ਇਸ ਡਰੋਨ ਦੀ ਖਾਸੀਅਤ ਹੈ ਜਿਹੜੀ ਉਹ ਭਗਵੰਤ ਮਾਨ ਹੁਣਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕੀ ਕੁਝ ਕਹਿਣਾ ਉਹਨਾਂ ਦਾ ਆਓ ਸੁਣਦੇ ਹਾਂ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ ਬਿਲਕੁਲ ਲੇਟੈਸਟ ਉਹ ਲਾਂਚ ਕਰ ਰਹੀ ਹੈ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਤੋ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ ਸੈਕੰਡ ਲਾਈਨ ਆਫ ਡਿਫੈਂਸ ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ ਕਿਉਂਕਿ ਪਿਛਲੇ ਦਿਨੀ ਤੁਸੀਂ ਆਪਣੇ ਕੈਮਰਾ ਰਾਹੀਂ ਵੀ ਕਵਰ ਕੀਤਾ ਹੋਣਾ ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ ਕਿਉਂਕਿ 3 4 ਇਕੱਠੇ ਹੋ ਗਏ ਸੀਗੇ ਸਮੱਗਲਰ ਨਾਲ ਪੈਸੇ ਬਿੱਗਪੇ ਭੇਜਣੇ ਕੋਈ ਜਿਹੜੇ ਹਤਿਆਮਾ ਕਰਾਉਂਦੇ ਆ ਜਾਂ ਕੋਈ ਕਿਸੇ ਤੋਂ ਡਰਾਉਣਾ ਧਮਕਾਉਣਾ ਉਹ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ ਪੈਸੇ ਵੀ ਮਿਲੇ ਪਿਸਟਲ ਵੀ ਮਿਲਿਆ ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣੀ ਨਾ ਦੇਈਏ ਜਿਹੜੇ ਡਰੋਨ ਨੇ ਜੇ ਉਹਨਾਂ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲਈਏ ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ ਇੱਥੇ ਕੋਈ ਪਿਸਤਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ ਇੱਥੇ ਕੋਈ ਚਿੱਟੇ ਦਾ ਪੈਕੇਟ ਚੱਕਣ ਆਊਗਾ ਤਾਂ ਹੀ ਉਹ ਉਧਰੋਂ ਭੇਜਣਗੇ ਨਾ ਜੇ ਕੋਈ ਹਿੰਮਤ ਕਰੂਗਾ ਤਾ ਸਾਡੀ ਪੁਲਿਸ ਦੀ ਹੋ ਤੇ ਨਿਗਰ ਉਹਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ ਬੜੀ ਲੋੜ ਸੀ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀ ਐਕਟੀਵਿਟੀ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ ਹੋਰ ਵੀ ਆਉਣ ਵਾਲੇ ਦਿਨਾਂ ਚ ਅਸੀਂ ਜਿਆਦਾ ਜਿਹੜਾ ਐਕਟੀਵਿਟੀ ਬਤਾਵਾਂਗੇ ਐਂਟੀ ਡਰੋਨ ਸਿਸਟਮ ਦੀ ਗ੍ਰਹਿ ਮੰਤਰਾਲੇ ਕੋਰੇ ਪ੍ਰਵਾਨਗੀ ਵਾਸਤੇ ਫੈਲਾ ਗਈਆਂ ਹੋਈਆਂ ਨੇ ਇਹਦੀ ਪ੍ਰਮਾਨਗੀ ਸਾਡੇ ਕੋਲੇ ਆ ਗਈ ਹੈ। ਇਸੇ ਕਰਕੇ ਸੋ ਤੁਸੀਂ ਸੁਣਿਆ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਜਿਨ੍ਹਾਂ ਨੇ ਇਸ ਡਰੋਨ ਸਿਸਟਮ ਦੇ ਬਾਰੇ ਸਾਰੀ ਜਾਣਕਾਰੀ ਸਾਂਝੀ ਕੀਤੀ ਤੇ ਦੱਸਿਆ ਕਿ ਕਿਸ ਤਰ੍ਹਾਂ ਹੁਣ ਪੰਜਾਬ ਦੀਆਂ ਸਰਹੱਦਾਂ ਮਹਿਫੂਜ਼ ਰਹਿ ਸਕਣਗੀਆਂ। ਉਦਰੇ ਇਸ ਮੌਕੇ ਅਰਵਿੰਦ ਕੇਜੀਵਾਲ ਵੀ ਬੋਲਦੇ ਵਿਖਾਈ ਦਿੱਤੇ। ਉਹਨਾਂ ਨੇ ਇਸ ਮੌਕੇ ਖੂਬ ਤੰਜ ਕਿਸੇ ਨਸ਼ਾ ਤਸਕਰਾਂ ਦੇ ਉੱਪਰ ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰ ਜੋ ਕਿ ਇਸ ਸਰਹੱਦ ਦੇ ਜ਼ਰੀਏ ਆਪਣੇ ਬਿਜ਼ਨਸ ਨੂੰ ਵਧਾ ਰਹੇ ਸਨ ਹੁਣ ਉਹਨਾਂ ਦੇ ਲਈ ਇਹ ਚੇਤਾਵਨੀ ਹੈ ਕਿ ਉਹ ਇਹ ਕੰਮ ਛੱਡ ਦੇਣ ਕਿਉਂਕਿ ਐਂਟੀ ਡਰੋਨ ਸਿਸਟਮ ਕਿਸੇ ਨੂੰ ਨਹੀਂ ਬਚੇਗਾ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਸੁਣਦੇ ਹਾਂ ਮੈਂ ਸਮਝਦਾ ਹੂੰ ਕਿ ਨਸ਼ੇ ਕੇ ਵਿਰੁੱਧ ਯੁੱਧ ਮੈਂ ਅੱਜ ਇੱਕ ਬਹੁਤ ਵੱਡਾ ਚੈਪਟਰ ਐਡ ਹੋ ਰਹਾ ਹੈ ਪੰਜਾਬ ਮੈਂ ਸਭ ਤੋਂ ਵੱਡੀ ਸਮੱਸਿਆ ਅੱਜ नशा थी कुछ दिन पहले तक पिछली सरकारों ने तस्करों के साथ रल मिल के पूरे पंजाब को घर घर को छोटे छोटे बच्चों को नशे में धकेल दिया था ऐसे लगता था जैसे पूरा पंजाब बर्बाद हो गया पूरे पंजाब की जवानी बर्बाद कर दी इन लोगों ने फिर हम लोगों ने हमारी सरकार आई हम लोगों ने नशे के विरुद्ध युद्ध शुरू किया और बहुत बड़े बड़े कदम उठाए गए हैं चाहे कोई कितना भी बड़ा मंत्री क्यों ना हो चाहे कोई कितना भी बड़ा नेता क्यों ना हो कितना भी बड़ा तस्कर क्यों ना हो इस सरकार ने पकड़ पकड़ के सबको जेल में डाला है उन लोगों ने जो प्रॉपर्टी खरीदी थी उस पैसे से नशे के पैसे से उनके घर बुलडोजर से तोड़े जा रहे हैं उनके बैंक अकाउंट सीज किए जा रहे हैं और उस पैसे से आपके बच्चों के लिए अब स्कूल और अस्पताल बनाए जा रहे हैं हम जानते हैं कि अधिकतर नशा जो पंजाब में बिकता है वो पाकिस्तान पार बॉर्डर से आता है और पाकिस्तान पार बॉर्डर से ड्रोन से आता है पाकिस्तान में बैठे हुए लोग ड्रोन से नशा भेजते हैं यहाँ पे ड्रोन गिराता है कोई उसको ले जाता है उठा के और फिर पंजाब के अंदर बेचता है आज पंजाब सरकार ने पंजाब पुलिस ने एंटी ड्रोन सिस्टम लागू किए हैं इससे अगर कोई भी ड्रोन पंजाब के अंदर एंटर करेगा पाकिस्तान से तो हमारा एंटी ड्रोन सिस्टम उसको देख लेगा और देखने के बाद उसको वहीं पे ख़त्म कर देगा वो नीचे गिर जाएगा तो वो अपना नशा डिलीवर नहीं कर पाएगा आज तीन एंटी ड्रोन सिस्टम लागू किए जा रहे हैं नौ का ऑर्डर है छ और अभी कुछ दिनों के अंदर आ जाएंगे और भी जरूरत होगी और भी खरीदेंगे पंजाब में नशा बंद करने के लिए हमारी सरकार वचनबद्ध है और पंजाब के तीन करोड़ लोगों के साथ मिलकर अब नशे को ख़त्म करेंगे किसी चीज़ की कमी नहीं होने देंगे पंजाब अकेला राज्य है पूरे देश के अंदर जिसके पास आज से अपने एंटी ड्रोन खुद के एंटी ड्रोन सिस्टम है तो अब पंजाब पंजाब के लोग बेबस नहीं हैं पुरानी सरकारों ने उनको नशा तस्करों की गोद में डाल दिया था अब पंजाब लड़ रहा है नशे से और मैं वाहिगुरु जी से विनती करता हूँ कि जल्दी पंजाब को नशे से मुक्त कराएँ बहुत बहुत शुक्रिया ਸੋ so 500 ਕਿਲੋਮੀਟਰ ਤੋਂ ਵੱਧ ਦੀ ਇਸ ਸਰਹੱਦ ਦੇ ਉੱਪਰ ਕੁੱਲ 9 ਡਰੋਨ ਸਿਸਟਮ ਹੈ ਜਿਹੜੇ ਉਹ ਲਗਾਏ ਜਾਣਗੇ ਜਿਨ੍ਹਾਂ ਦੇ ਵਿੱਚੋਂ 3 ਨੂੰ ਲਗਾ ਦਿੱਤਾ ਗਿਆ ਹੈ ਕਿ 6 ਡਰੋਨ ਸਿਸਟਮ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪਹੁੰਚ ਜਾਣਗੇ ਤੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਦੀ ਸਰਹੱਦ ਹੈ ਜੋ ਪੰਜਾਬ ਦੀ ਉਸ ਨੂੰ ਮਹਫੂਜ਼ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ ਤੇ ਪੰਜਾਬ ਅਜੇ ਹੁਣ ਪਹਿਲਾ ਸੂਬਾ ਬਣ ਗਿਆ ਜਿਸ ਨੇ ਇਹ ਡਰੋਨ ਸਿਸਟਮ ਐਕਟੀਵੇਟ ਕੀਤੇ ਨੇ ਹੁਣ ਤੁਸੀਂ ਦੇਖ ਸਕਦੇ ਹੋ ग्लोबल पंजाब टीवी नो डाउनलोड करो साडी ऐप एंड्रॉइड या आईओएस ते फ्री विच रोकू अते अमेज़न फायर टीवी ते जा एप्पल टीवी ते नाल ही देख सकते हो लाइव स्ट्रीमिंग www.globalpunjabtv.com ते